ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ ਜੀ? ਕਈ ਦਿਨ ਬਿਜੀ ਰਹੇ ਜੀ, ਵਿਆਹ ਸ਼ਾਦੀਆਂ ਦਾ ਚੱਲ ਗਿਆ ਟਾਈਮ। ਤੇ ਅੱਜ ਆਪਾਂ ਨੇ ਲਾਈ ਹੋਈ ਹੈ ਜੀ ਜੇਸੀਬੀ, ਉਹ ਚੱਲ ਰਹੀ ਹੈ ਅੱਗੇ। ਤੇ ਜਿਹੜਾ ਸੂਆ ਪੱਕਾ ਹੋਇਆ ਸੀ, ਇਹ ਆਪਣਾ ਰਸਤਾ ਵਿੱਚ ਨੂੰ ਇਹ ਸੀ ਪਹਿਲਾਂ ਆਪਣੀ ਪਹੀ, ਹੁਣ ਬੰਦ ਹੋ ਗਈ ਸੀ। ਇਹ ਸੂਏ ਦੇ ਨਾਲ ਹੀ ਆ ਜਗ੍ਹਾ ਬਚੀ ਹੋਈ, ਤੇ ਆਪਾਂ ਨੂੰ ਮੋਟਰਾਂ ਮੋਟਰਾਂ ਕੱਢਣ ਲਈ ਪਰੇਸ਼ਾਨੀ ਆਉਂਦੀ, ਤੇ ਥੋੜਾ ਜਿਹਾ ਚੌੜਾ ਕਰਾ ਲਿਆ, ਨਾਲੇ ਪਟੜੀ ਬਣ ਜੂਗੀ ਤੇ ਨਾਲੇ ਆ ਬਣਾਤਾ ਜੀ ਘਾਟ, ਇੱਥੇ ਪੁਲੀ ਨਹੀਂ ਡਿੱਗੂਗੀ, ਨੁਕਸਾਨ ਨਹੀਂ ਹੋਊਗਾ। ਤੇ ਜੇ ਸਰਕਾਰੀ ਪ੍ਰਾਪਰਟੀ ਆ ਤਾਂ ਆਪਣੇ ਖੇਤ ਦੇ ਤਾਂ ਘਰ ਦੇ ਲਾਗੇ ਆ ਕੋਈ, ਉਹਦਾ ਆਪਾਂ ਨੂੰ ਇਹ ਫਾਇਦਾ ਤੇ ਆਪਾਂ ਨੂੰ ਇਹ ਉਹਦਾ ਉਹ ਕਰਨਾ ਚਾਹੀਦਾ ਜੀ ਫਾਇਦਾ। ਇਹ ਇੱਧਰ ਨੂੰ ਰਸਤਾ ਬਣਾਇਆ ਸੀ ਨਹਿਰ ਮਹਿਕਮੇ ਨੇ ਆਪਣੇ ਖੇਤ ਦੇ ਵਿੱਚ ਨੂੰ ਪੁੱਛ ਕੇ ਖੁੰਝੇ 'ਚ ਨੂੰ, ਅੱਜ ਆਪਾਂ ਨੇ ਖੁੰਝਾ ਕਲੀਅਰ ਕਰਵਾਤਾ ਤੇ ਨਾਲੇ ਆਹ ਪਟੜੀ ਬਣਾਤੀ ਜੀ, ਦੋਵੇਂ ਪਾਸੇ ਪਟੜੀ। ਪਰਾਂ ਦਾ ਰਸਤਾ ਲੱਗ ਹੀ ਰਿਹਾ ਤੇ ਇੱਧਰ ਵੀ ਚੌੜਾ ਹੋ ਗਿਆ ਤੇ ਸੂਏ ਨੂੰ ਕੋਈ ਖਤਰਾ ਨਹੀਂ ਹੈਗਾ ਤੇ ਵਧੀਆ ਇਹਦੀ ਲਾਈਫ ਬਣ ਗਈ। ਬਲਕਿ ਐ ਇਹਨੂੰ ਚੌੜੀ ਕਰਾ ਕੇ ਆਪਾਂ ਥੋੜਾ ਥੋੜਾ ਜਿਹਾ ਕਰਾਹਾ ਲਾ ਦਾਂਗੇ, ਮਿੱਟੀ ਪੱਧਰ ਕਰ ਦਾਂਗੇ ਜਿਹੜੀ ਉੱਪਰ ਪਈ ਆ, ਕਿਉਂਕਿ ਨਹਿਰ ਮਹਿਕਮੇ ਦੀ ਜਗ੍ਹਾ ਆਪਣੇ ਖੇਤਾਂ ਤੱਕ ਆ ਜੀ, ਆਪਾਂ ਵਾਹ ਲੈਂਦੇ ਆ। ਹਲੇ ਵੀ ਦੂਰ ਤੱਕ ਮੇਰੇ ਖਿਆਲ ਮਿਣ ਕੇ ਪਤਾ ਲੱਗੂਗਾ। ਇਹ ਦੇਖੋ, ਇੰਨੀ ਇੱਧਰ ਆ ਤੇ ਇੰਨੀ ਕੇ ਇੱਧਰ ਆ। ਇਹ ਚੱਲ ਰਹੀ ਹੈ ਜੇਸੀਬੀ ਆਪਣੀ ਇੱਥੇ। ਥੋੜਾ ਥੋੜਾ ਜਿਹਾ ਆਪਾਂ ਨੇ ਨਾ ਚੌੜਾ ਕਰਵਾ ਲਿਆ ਰਸਤਾ ਵੀ ਆਪਣਾ ਟਰੈਕਟਰ ਲੰਘਦਾ ਹੋ ਜੇ। ਸਵੇਰ ਦੀ ਲਾਈ ਹੋਈ ਆ। ਆਓ ਅੱਗੇ ਵੀ ਕਰਦੇ ਬਾਈ, ਆਓ ਅੱਗੇ ਦੱਬ ਜੀ ਚੱਕ ਦੇ। ਇਹ ਦੇਖ ਅੱਗੇ ਆ ਜਾ, ਅੱਗੇ ਲਿਆ ਥੋੜੀ ਜੀ। ਇਹ ਸਾਰਾ ਝੁੰਡ ਜਿਹਾ ਚੱਕ ਦੇ ਪਰਾਂ। ਆ ਇਦਾਂ ਜੀ ਦੱਬ ਜੀ ਉੱਗੀ ਹੋਈ ਸੀ, ਸਪਰੇਅ ਮਾਰਤਾ ਸੀ ਇਹਦੇ ਉੱਪਰ ਤੇ ਹੁਣ ਜੇਸੀਬੀ ਆਪਣਾ ਪੱਟ ਦੂਗੀ ਇਹਨੂੰ। ਇਹ ਪਹਿਲਾਂ ਪੱਟ ਕੇ ਅੱਡ ਕੱਢ ਦੇ ਯਾਰ ਮੋਚਰ ਜਾ, ਇਹਨੂੰ ਅੱਡ ਕੱਢ ਦੇ ਮੋਚਰ ਜੇ ਨੂੰ ਪੱਟ ਕੇ ਦੂਰ ਪਰਾਂ ਵਗਾ ਦੇ ਇਹਨੂੰ ਖੇਤ ਕੰਨੀ। ਤੇ ਇੱਧਰ ਆਪਣਾ ਆਲੂਆਂ ਦਾ ਵੀ ਚੱਲ ਰਿਹਾ ਮਾਰੋ ਮਾਰ ਕੰਮ। ਪਿਆਰਾ ਸਿੰਘ ਜੀ ਪੂਰਾ ਚਲਾ ਰਿਹਾ ਜੀ। ਹੋ ਕਰਾਂਗੇ ਕੋਈ ਨਹੀਂ। ਹੈਲੋ, ਫਿਰ ਬਸ ਦਸ ਮਿੰਟ ਦਾ ਰਹਿ ਗਿਆ ਕੰਮ ਚੱਲਣ ਵਾਲੀ। ਹਾਂ, ਬਸ ਨਵੇੜ ਤੇ ਆ, ਨਵੇੜ ਤੇ ਲਵੀ ਲਾਤੇ।
ਆ ਲਓ ਜੀ, ਸਾਰਾ ਸਾਫ਼ ਹੋ ਗਿਆ ਇਹ ਤੇ ਆਪਣਾ ਹੋ ਗਿਆ। ਇੱਥੇ ਨੂੰ ਟਰੈਕਟਰ ਵਗੈਰਾ ਲੰਘਦਾ, ਚੈਨ ਕੁੱਪੀ ਲੰਘਾਓ ਤੇ ਨਾਲੇ ਰਸਤਾ ਸਾਫ਼ ਰਹੂਗਾ ਤੇ ਨਾਲੇ ਉੱਧਰ ਵਾਂਗੂ ਪਟੜੀ ਬਣ ਜੇਗੀ। ਦੋਵੇਂ ਬੰਨੇ ਆਪਣੇ ਖੇਤ ਦੇ ਹਰ ਇੱਕ ਬੰਦੇ ਨੂੰ ਇਦਾਂ ਸਫਾਈ ਰੱਖਣੀ ਚਾਹੀਦੀ ਆ, ਕਿਉਂਕਿ ਸਰਕਾਰ ਤਾਂ ਇੱਕ ਵਾਰੀ ਚੀਜ਼ਾਂ ਬਣਾ ਜਾਂਦੀ ਆ। ਇਹ ਘੱਟੋ ਘੱਟ ਮੇਰਾ ਖਿਆਲ ਪੰਜਾਹ ਸੌ ਕਿਲੋਮੀਟਰ ਦਾ ਹੋਣਾ ਜੀ ਇਹ ਸੂਆ, ਐ ਤਾਂ ਹੈ ਨਹੀਂ ਇਹ ਵੀ ਥੋੜਾ ਵਾਲੀ ਜਗ੍ਹਾ ਤੇ ਇਹਦੀ ਤਾਂ ਸਫਾ ਸਾਫ ਸਫਾਈ ਵੀ ਆਪਾਂ ਨੂੰ ਆਪ ਕਰਨੀ ਪਿਆ ਕਰੇਗੀ। ਤੇ ਮਹਿਕਮਾ ਤਾਂ ਇੱਕ ਵਾਰੀ ਕਰ ਜਾਂਦਾ, ਉਸ ਤੋਂ ਬਾਅਦ ਤਾਂ ਆਪਣੀ ਜ਼ਿੰਮੇਵਾਰੀ ਬਣਦੀ ਆ। ਤੇ ਆਪਾਂ ਆਪਣੇ ਤਰੀਕੇ ਨਾਲ ਹੀ ਕਰਾ ਰਹੇ ਆ ਇਹਨੂੰ, ਤੇ ਨਾਲੇ ਵਧੀਆ ਰਸਤਾ ਚੌੜਾ ਹੋ ਜਾਊਗਾ ਤੇ ਇਹਦੇ ਉੱਪਰ ਨੂੰ ਕਰਾਹਾ ਲੱਗ ਜਾਏਗਾ। ਤੇ ਇੱਧਰ ਸਪਰੇਅ ਵੀ ਚੱਲ ਰਹੀ ਆ ਆਪਣੀ ਮਾਰੋ ਮਾਰ ਆਲੂਆਂ ਤੇ। ਸਾਰੇ ਕੰਮ ਵਿੱਚ ਹੀ ਇਕੱਠੇ ਹੋ ਜਾਂਦੇ ਨੇ, ਕਈ ਵਾਰੀ ਬਹੁਤ ਬਿਪਤਾ ਛਿੜਦੀ ਹੈ ਜੀ। ਤੇ ਸਪਰੇਅ ਤੋਂ ਬਾਅਦ ਆਪਾਂ ਨਾਲ ਦੀ ਨਾਲ ਇਹਨੂੰ ਪਾਣੀ ਲਾ ਰਹੇ ਹਾਂ। ਪਾਣੀ ਥੋੜਾ ਜਿਹਾ ਲੇਟ ਹੋ ਗਿਆ, ਪਹਿਲਾਂ ਬੱਦਲਵਾਈ ਜੀ ਹੁੰਦੀ ਰਹੀ ਤਾਂ ਰੁਕੇ ਰਹੇ ਆਪਾਂ, ਪਰ ਹੁਣ ਚਲੋ ਲਾ ਤਿਆ ਪਾਣੀ ਤਾਂ ਆਪਾਂ ਨੇ। ਲਓ ਜੀ, ਬਣ ਗਿਆ ਆਪਣਾ ਕੰਮ, ਬਾਕੀ ਆਪਣਾ ਰਸਤਾ ਕਲੀਅਰ ਹੋ ਹੀ ਜਾਊਗਾ ਇਹ। ਹਾਂ, ਕਰਾਹਾ ਲਾ ਲਾਂਗੇ। ਕਿਹੜੀ? ਠੀਕ ਹੈ, ਦੱਸੋ।